ਹੁਸ਼ਿਆਰਪੁਰ ਸ਼ਹਿਰ ਵਿੱਚ ਸੜਕ ਦੁਰਘਟਨਾਵਾਂ ਅਕਸਰ ਹੀ ਵੇਖਣ ਨੂੰ ਮਿਲਦੀਆਂ ਰਹਿੰਦੀਆਂ ਹਨ। ਇਹ ਨਿਤ ਦਿਹਾੜੇ ਸੜਕੀ ਹਾਦਸੇ ਨਗਰ ਨਿਗਮ ਵਿਭਾਗ ਦੀ ਅਣਗਹਿਲੀ ਕਾਰਨ ਜਾਂ ਫਿਰ ਆਮ ਪਬਲਿਕ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਾਰਨ ਹੋ ਰਹੇ ਨੇ। ਇਸ ਦੀ ਤਾਜ਼ਾ ਮਿਸਾਲ ਹੁਸ਼ਿਆਰਪੁਰ ਦੇ ਸਦਰ ਥਾਣੇ ਨਜ਼ਦੀਕ ਚੌਂਕ ਵਿੱਚ ਹੋਏ ਦੋ ਕਾਰਾਂ ਦੇ ਸੜਕੀ ਹਾਦਸੇ ਤੋਂ ਮਿਲਦੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਉਹ ਉਹਨਾਂ ਕਾਰਾਂ ਦੀਆਂ ਹਨ ਜੋ ਸੜਕ ਦੁਰਘਟਨਾ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈਆਂ। ਇੱਥੇ ਕੀ ਮੰਨ ਸਕਦੇ ਹਾਂ ਕਿ ਇਹ ਹਾਦਸਾ ਅਣਗਹਿਲੀ ਕਾਰਨ ਹੋਇਆ ਜਾਂ ਫਿਰ ਉੱਥੇ ਬਣੇ ਇੱਕ ਗਟਰ ਦੇ ਢੱਕਣ ਤੋਂ ਕਾਰ ਲੰਘਣ ਕਰਕੇ ਜਾਂ ਢੱਕਣ ਟੁੱਟਿਆ ਹੋਣ ਕਰਕੇ ਕਾਰ ਚਾਲਕ ਨੂੰ ਨਾ ਪਤਾ ਲੱਗਣ ਕਾਰਨ ਇਹ ਹਾਦਸਾ ਵਾਪਰਿਆ ਹੈ, ਜਿਸ ਵਿੱਚ ਦੋ ਕਾਰਾਂ ਦੇ ਟੁੱਟੇ ਹੋਏ ਢੱਕਣ ਦੀ ਆਪਸ ਵਿੱਚ ਟੱਕਰ ਹੋ ਗਈ ਹੈ। ਜੇ ਪੁਲਿਸ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਸਿਰਫ ਕਾਰਵਾਈ ਹੀ ਕੀਤੀ ਜਾ ਰਹੀ ਹੈ ਅਤੇ ਮੀਡੀਆ ਵੱਲੋਂ ਇਸ ਸੜਕੀ ਹਾਦਸੇ ਸੰਬੰਧੀ ਸਿਟੀ ਥਾਣੇ ਵਿਖੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਸਹੀ ਜਾਣਕਾਰੀ ਦੇਣਾ ਉਚਿਤ ਨਹੀਂ ਸਮਝਿਆ ਗਿਆ। ਹੁਸ਼ਿਆਰਪੁਰ ਤੋਂ G B C update ਦੇ ਲਈ ਨਵਨੀਤ ਸਿੰਘ ਚੀਮਾ ਦੀ ਰਿਪੋਰਟ।